ਨਮਸਕਾਰ ਦੋਸਤੋ, NN Bharti ਤੋਂ ਮੈਂ ਤੁਹਾਡਾ ਆਪਣਾ Raajesh Aggarwal। ਤਾਂ ਤੁਸੀਂ ਦੇਖ ਸਕਦੇ ਹੋ ਕਿ ਘਲੋੜੀ ਗੇਟ ਸਰਕਾਰੀ ਕੁਆਟਰਾਂ ਦੇ ਸਾਹਮਣੇ ਕੀ ਹਾਲ ਹੋਇਆ ਪਿਆ, ਕੂੜਾ ਹੀ ਕੂੜਾ, ਆਵਾਰਾ ਪਸ਼ੂ ਹੀ ਪਸ਼ੂ ਤੁਸੀਂ ਦੇਖ ਸਕਦੇ ਹੋ ਫਿਰ ਰਹੇ ਹਨ। ਨਗਰ ਨਿਗਮ ਪਟਿਆਲਾ ਦੇ <clears throat> ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ, ਮੇਰਾ ਪਟਿਆਲਾ ਮੈਂ ਹੀ ਸਵਾਰਾ, ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮੰਗਾ ਮਾਨ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਇੱਕ ਨਾਮ ਦਿੱਤਾ ਗਿਆ ਹੈ ਕਿ ਰੰਗਲਾ ਪੰਜਾਬ। ਤਾਂ ਤੁਸੀਂ ਦੇਖ ਸਕਦੇ ਹੋ ਕਿ ਰੰਗਲਾ ਪੰਜਾਬ ਇਸ ਕੂੜੇ ਦੇ ਢੇਰਾਂ ਦੇ ਵਿੱਚ, ਰੰਗ ਬਰੰਗੇ ਕੂੜੇ ਦੇ ਢੇਰਾਂ ਵਿੱਚ ਤੁਹਾਨੂੰ ਆਪਣਾ ਉੱਭਰਦਾ ਹੋਇਆ ਦਿਖਾਈ ਦੇ ਰਿਹਾ ਹੈ। ਨਗਰ ਨਿਗਮ ਪਟਿਆਲਾ ਮੁੱਖ ਮੰਤਰੀ ਪੰਜਾਬ ਦੇ ਇਸ ਸੁਪਨੇ ਨੂੰ ਸ਼ਾਇਦ ਨਹੀਂ ਚਾਹੁੰਦੀ ਕਿ ਉਹ ਪੂਰਾ ਕਰ ਸਕੇ, ਕਿਉਂਕਿ ਉਹ ਆਪਣੀ ਕਾਰਗੁਜ਼ਾਰੀ ਤੋਂ ਹਮੇਸ਼ਾ ਜਿਹੜਾ ਹੈ ਸਵਾਲੀਆ ਨਿਸ਼ਾਨ 'ਤੇ ਹੀ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਉਰੇ ਕੂੜੇਦਾਨ ਲੱਗੇ ਹੁੰਦੇ ਸੀ, ਜੋ ਕਿ ਕਾਫੀ ਸਮਾਂ ਪਹਿਲਾਂ ਆਪਣੀ ਮਾੜੀ ਹਾਲਤ ਦੇ ਚਲਦਿਆਂ ਉਰੇ ਦੀ ਬਿਲਕੁਲ ਟੁੱਟ ਭੱਜ ਕੇ ਖਤਮ ਹੀ ਹੋ ਗਏ। ਉਸ ਤੋਂ ਬਾਅਦ ਨਗਰ ਨਿਗਮ ਨੇ ਉਰੇ ਕਦੇ ਵੀ ਕੂੜਾਦਾਨ ਲਗਾਉਣ ਦੀ ਜ਼ਹਿਮਤ ਹੀ ਨਹੀਂ ਕੀਤੀ, ਜਿਸ ਦਾ ਨਤੀਜੇ ਵਜੋਂ ਉਰੇ ਕੂੜਾ ਜਿਹੜਾ ਹੈ ਉਹ ਸੜਕਾਂ 'ਤੇ ਖਿੱਲਰ ਰਿਹਾ ਹੈ ਅਤੇ ਬਦਬੂ ਫੈਲ ਰਹੀ ਹੈ, ਗੰਦਗੀ ਫੈਲ ਰਹੀ ਹੈ, ਪ੍ਰਦੂਸ਼ਣ ਫੈਲ ਰਿਹਾ। ਸਿੱਧੇ ਸਿੱਧੇ ਮਿਊਨਿਸਪਲ ਐਕਟ ਦੀਆਂ ਧੱਜੀਆਂ ਉੱਡ ਰਹੀਆਂ ਨੇ। ਅਗਰ ਇਹੀ ਕੋਈ ਕੋਈ ਹੋਰ ਕਰ ਦੇਵੇ ਤਾਂ ਨਗਰ ਨਿਗਮ ਉਹਦਾ ਜੁਰਮਾਨਾ ਕਰ ਦਿੰਦੀ ਹੈ। ਤਾਂ ਹੁਣ ਇਹ ਨਗਰ ਨਿਗਮ ਦੀ ਹਰਕਤ 'ਤੇ ਨਗਰ ਨਿਗਮ ਨੂੰ ਕੀ ਜੁਰਮਾਨਾ ਕੀਤਾ ਜਾਵੇ, ਇਹ ਹੁਣ ਨਗਰ ਨਿਗਮ ਦੇ ਕਰਮਚਾਰੀ ਅਧਿਕਾਰੀ ਆਪਣੇ ਪੱਧਰ 'ਤੇ ਹੀ ਦੇਖ ਸਕਦੇ ਹਨ ਕਿ ਅਸ ਸਾਡੇ ਲਈ ਕੀ ਜੁਰਮਾਨਾ ਲਗਾਇਆ ਜਾਵੇ, ਕਿ ਅਵਾਰਾ ਪਸ਼ੂਆਂ ਦਾ ਵੀ ਉਹ ਕੁਛ ਨਹੀਂ ਕਰ ਸਕੇ, ਕੂੜੇ ਦਾ ਵੀ ਕੁਛ ਨਹੀਂ ਕਰ ਸਕੇ, ਸਫਾਈ ਦਾ ਵੀ ਕੁਛ ਨਹੀਂ ਕਰ ਸਕੇ। ਸ਼ਹਿਰ ਦੇ ਵੱਡੇ ਵੱਡੇ ਪੁਆਇੰਟਾਂ 'ਤੇ ਗੰਦਗੀ ਹੀ ਗੰਦਗੀ ਚਾਰੋਂ ਪਾਸੇ ਤੁਹਾਨੂੰ ਫੈਲੀ ਹੋਈ ਦਿਖਾਈ ਦੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨਗਰ ਨਿਗਮ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੈ। ਧੰਨਵਾਦ।